ਨਮਸਕਾਰ, ਜੈ ਹਿੰਦ ਦੋਸਤੋ, ਮੈਂ ਪਵਨ MUKHIJA, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ। ਕਹਿੰਦੇ ਰਾਜਨੀਤੀ ਬੜੀ ਅਜੀਬ ਚੀਜ਼ ਹੈ। ਕਹਿੰਦੇ ਰਾਜਨੀਤੀ ਦੇ ਵਿੱਚ ਪੋਸਟ ਕਿਸ ਨੂੰ ਦਿੱਤੀ ਜਾਂਦੀ ਹੈ, ਡਰ ਕਿਸ ਨੂੰ ਲੱਗਣ ਲੱਗ ਜਾਂਦਾ ਹੈ। ਡਰ ਕਿਸ ਨੂੰ ਲੱਗਦਾ ਹੈ, ਪਤਾ ਨਹੀਂ ਕਿਉਂ ਲੱਗਦਾ ਹੈ। ਰਾਜਨੀਤਿਕ ਗਲਿਆਰਿਆਂ ਵਿੱਚ ਇਸ ਗੱਲ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲਦੀਆਂ ਰਹਿੰਦੀਆਂ ਨੇ। ਦੋਸਤੋ, ਮੈਂ ਗੱਲ ਕਰ ਰਿਹਾ ਰਾਜਪੁਰਾ ਦੇ ਪ੍ਰਵੀਨ ਛਾਬੜਾ ਦੀ। ਪ੍ਰਵੀਨ ਛਾਬੜਾ ਨੂੰ ਪਹਿਲੇ ਨਗਰ ਸੁਧਾਰ ਟਰਸਟ ਦਾ ਚੇਅਰਮੈਨ ਬਣਾਇਆ ਗਿਆ। ਉਸ ਟਰਸਟ ਦਾ ਕੀ ਬਣਿਆ, ਸਾਰੇ ਜਾਣਦੇ ਨੇ। ਫਿਰ ਕੁਝ ਸਮਾਂ ਪਹਿਲਾਂ ਜਾਂ ਕੁਝ ਹਫ਼ਤੇ ਪਹਿਲਾਂ ਫਿਰ ਰਾਜਪੁਰਾ ਇਲਾਕੇ ਦਾ ਸੰਗਠਨ ਇੰਚਾਰਜ ਬਣਾਇਆ ਗਿਆ, ਉਹਦਾ ਵੀ ਕੀ ਬਣਿਆ, ਇਹ ਵੀ ਸਾਰੇ ਜਾਣਦੇ ਨੇ। ਸਭ ਤੋਂ ਵੱਡਾ ਸਵਾਲ ਇਹ ਖੜਾ ਹੁੰਦਾ ਹੈ ਕਿ ਆਖਰ ਪ੍ਰਵੀਨ ਛਾਬੜਾ ਤੋਂ ਕਿਹਨੂੰ ਡਰ ਲੱਗਦਾ ਹੈ? ਕਿਹਨੂੰ ਰਾਜਨੀਤੀ ਤੌਰ ਤੇ ਡਰ ਲੱਗਦਾ ਹੈ ਕਿ ਪ੍ਰਵੀਨ ਛਾਬੜਾ ਕੱਦ ਕਿਤੇ ਵੱਡਾ ਨਾ ਹੋ ਜਾਵੇ। ਦੋਸਤੋ, ਹਰ ਵਿਅਕਤੀ ਜਾਣਦਾ ਜੋ ਰਾਜਨੀਤੀ ਰਾਜਨੀਤੀ 'ਚ ਰੁਚੀ ਰੱਖਦਾ ਹੈ ਕਿ ਪ੍ਰਵੀਨ ਛਾਬੜਾ ਭਾਰਤੀ ਜਨਤਾ ਪਾਰਟੀ ਨਾਲ ਜੁੜੇ ਹੋਏ ਸਨ, ਦੋ ਵਾਰ ਨਗਰ ਕੌਂਸਲ ਦੇ ਪ੍ਰਧਾਨ ਰਹਿ ਚੁੱਕੇ ਨੇ। ਪਰ ਇਸ ਦੋ ਹਜ਼ਾਰ ਬਾਈ ਦੀਆਂ ਚੋਣਾਂ ਤੋਂ ਪਹਿਲੇ ਪਹਿਲੇ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਜੁਆਇਨ ਕਰ ਲਈ। ਸ਼ਾਇਦ ਇਹ ਲੱਗਦਾ ਹੋਵੇਗਾ ਕਿ ਆਮ ਆਦਮੀ ਪਾਰਟੀ ਰਾਜਪੁਰਾ ਹਲਕੇ ਤੋਂ ਉਹਨਾਂ ਨੂੰ ਟਿਕਟ ਦੇ ਦੇਵੇਗੀ, ਪਰ ਕਹਿੰਦੇ ਰਾਜਨੀਤਿਕ ਰਾਜਨੀਤੀ ਵਿੱਚ ਸਿਰਫ ਸੰਭਾਵਨਾ ਹੁੰਦੀਆਂ ਨੇ, ਪੱਕਾ ਉਸ ਟਾਈਮ ਤੱਕ ਕੁਝ ਨਹੀਂ ਹੁੰਦਾ ਜਦੋਂ ਜਦੋਂ ਤੱਕ ਰਿਜ਼ਲਟ ਸਾਹਮਣੇ ਨਹੀਂ ਆਉਂਦਾ। ਪਰ ਉਹਨਾਂ ਨੂੰ ਆਪਣੀ ਉਮੀਦ ਦੇ ਮੁਤਾਬਿਕ ਟਿਕਟ ਨਹੀਂ ਮਿਲੀ। ਟਿਕਟ ਰਾਜਪੁਰਾ ਤੋਂ ਮੈਡਮ ਨੀਨਾ ਮਿੱਤਲ ਨੂੰ ਮਿਲ ਗਈ ਤੇ ਉਹ ਰਾਜਪੁਰਾ ਤੋਂ ਐਮਐਲਏ ਚੁਣ ਲਏ ਗਏ। ਦੋਸਤੋ, ਕਿਹਾ ਜਾਂਦਾ ਹੈ ਕਿ ਪ੍ਰਵੀਨ ਛਾਬੜਾ ਰਾਜਪੁਰਾ ਦੇ ਵਿੱਚ ਇੱਕ ਵੱਡਾ ਕੱਦ ਰੱਖਦੇ ਸੀ। ਇਹ ਉਸ ਬਰਾਦਰੀ ਨਾਲ ਸੰਬੰਧ ਰੱਖਦੇ ਨੇ ਜਿਹਦਾ ਕਿਹਾ ਜਾਂਦਾ ਰਾਜਪੁਰਾ ਹਲਕੇ ਦੇ ਵਿੱਚ ਹਜ਼ਾਰਾਂ ਦੀ ਸੰਖਿਆ ਵਿੱਚ ਵੋਟਰ ਨੇ, ਸਪੋਰਟਰ ਨੇ, ਤੇ ਇਸ ਗੱਲ ਨੂੰ ਪਾਰਟੀ ਵੀ ਧਿਆਨ ਵਿੱਚ ਰੱਖਦੀ ਸੀ। ਪਾਰਟੀ ਨੇ ਧਿਆਨ ਵਿੱਚ ਰੱਖਿਆ ਹੋਇਆ ਸੀ ਕਿ ਪ੍ਰਵੀਨ ਛਾਬੜਾ ਇੱਕ ਕੱਦ ਰੱਖਦੇ ਨੇ ਰਾਜਪੁਰਾ ਹਲਕੇ ਦੇ ਵਿੱਚ, ਇਸ ਲਈ ਉਹਨਾਂ ਨੂੰ ਨਗਰ ਸੁਧਾਰ ਟਰਸਟ ਦਾ ਚੇਅਰਮੈਨ ਲਾ ਦਿੱਤਾ। ਟਰਸਟ ਦਾ ਚੇਅਰਮੈਨ ਲਾਇਆ ਤਾਂ ਸਮਰਥਕਾਂ ਦੇ ਵਿੱਚ ਕਾਫੀ ਖੁਸ਼ੀ ਹੋਈ, ਚਲੋ ਐਮਐਲਏ ਤਾਂ ਨਹੀਂ ਬਣ ਸਕੇ, ਨਗਰ ਸੁਧਾਰ ਟਰਸਟ ਹੀ ਸਹੀ, ਉਹਦਾ ਚੇਅਰਮੈਨ ਹੀ ਸਹੀ। ਪਰ ਉਹ ਖੁਸ਼ੀ ਵੀ ਚੰਦ ਦਿਨਾਂ ਤੱਕ ਰਹੀ। ਸਿਰਫ ਚੰਦ ਦਿਨਾਂ ਦਾ ਖੁਸ਼ੀ ਰਹਿਣ ਤੋਂ ਬਾਅਦ ਹਰ ਵਿਅਕਤੀ ਜਾਣਦਾ ਕਿ ਰਾਜਪੁਰਾ ਨਗਰ ਸੁਧਾਰ ਟਰਸਟ ਭੰਗ ਕਰ ਦਿੱਤਾ ਗਿਆ। ਦੋਸਤੋ, ਚਾਹੇ ਰਾਜਪੁਰਾ ਨਗਰ ਟਰਸਟ ਭੰਗ ਕਰ ਦਿੱਤਾ ਗਿਆ ਕਿਸੇ ਕਾਰਨਾਂ ਤੋਂ ਲੈ ਕੇ, ਪਰ ਰਾਜਪੁਰਾ ਦੇ ਵਿੱਚ ਨਗਰ ਸੁਧਾਰ ਟਰਸਟ ਹਾਲੇ ਵੀ ਚੱਲ ਰਿਹਾ ਹੈ। ਇਸ ਤੋਂ ਸਾਫ਼ ਸੰਕੇਤ ਹੈ, ਇਸ ਤੋਂ ਸਾਫ਼ ਲੱਗਦਾ ਹੈ ਕਿ ਕੋਈ ਇਹੋ ਜਿਹਾ ਵੱਡਾ ਨੇਤਾ ਸੀ ਜਿਹੜਾ ਪ੍ਰਵੀਨ ਛਾਬੜਾ ਦੇ ਕੱਦ ਵੱਡਾ ਹੋਣ ਤੋਂ ਡਰਦਾ ਸੀ, ਇਸ ਲਈ ਉਹਨਾਂ ਨੇ ਕਥਿਤ ਤੌਰ ਤੇ ਆਪਣੀ ਜਿਹੜਾ ਕਹਿ ਸਕਦਾ ਟਰਸਟ ਭੰਗ ਕਰਵਾ ਦਿੱਤਾ।
ਚਲੋ, ਉਸ ਤੋਂ ਬਾਅਦ ਪਾਰਟੀ ਨੇ ਫਿਰ ਲੱਗਿਆ ਕਿ ਪਾਰਟੀ ਵੱਲੋਂ ਪ੍ਰਵੀਨ ਛਾਬੜਾ ਨੂੰ Punjab State Industry Development Corporation ਦਾ ਵਾਈਸ ਚੇਅਰਮੈਨ ਲਾ ਦਿੱਤਾ। ਪਾਰਟੀ ਨੂੰ ਲੱਗਿਆ ਕਿ ਰਾਜਪੁਰਾ ਹਲਕੇ ਦੇ ਵਿੱਚ ਜਿਹੜਾ ਪਾਰਟੀ ਸੰਗਠਨ ਨੂੰ ਮਜ਼ਬੂਤ ਕੀਤਾ ਜਾਵੇ, ਇਸ ਨੂੰ ਧਿਆਨ ਵਿੱਚ ਰੱਖਦੇ ਹੋਏ ਪ੍ਰਵੀਨ ਛਾਬੜਾ ਨੂੰ ਕੁਝ ਹਫ਼ਤੇ ਪਹਿਲੇ ਰਾਜਪੁਰਾ ਹਲਕਾ ਜਿਹੜਾ ਸੰਗਠਨ ਇੰਚਾਰਜ ਲਾ ਦਿੱਤਾ ਗਿਆ, ਤਾਂ ਵਰਕਰਾਂ ਵਿੱਚ ਖੁਸ਼ੀ ਮਨਾਈ ਗਈ, ਇੱਕ ਦੂਜੇ ਨੂੰ ਵਧਾਈਆਂ ਦਿੱਤੀਆਂ ਗਈਆਂ। ਪਰ ਲੱਗਦਾ ਇਹ ਖੁਸ਼ੀ, ਇਹ ਚਾਅ ਵੀ ਸਿਰਫ ਚੰਦ ਹਫ਼ਤਿਆਂ ਦਾ ਰਿਹਾ। ਦੋਸਤੋ, ਬੀਤੇ ਦਿਨ ਇਹ ਕਿਹਾ ਜਾ ਸਕਦਾ ਹੈ ਕਿ ਪ੍ਰਵੀਨ ਛਾਬੜਾ ਦੀ ਥਾਂ ਤੇ ਰਿਤੇਸ਼ ਬੰਸਲ ਨੂੰ ਰਾਜਪੁਰਾ ਹਲਕਾ ਸੰਗਠਨ ਦਾ ਇੰਚਾਰਜ ਲਾ ਦਿੱਤਾ ਗਿਆ। ਦੋਸਤੋ, ਸਭ ਤੋਂ ਵੱਡਾ ਸਵਾਲ ਇਹ ਖੜਾ ਹੁੰਦਾ ਹੈ ਕਿ ਪਹਿਲੇ ਨਗਰ ਸੁਧਾਰ ਟਰੱਸਟ ਦੇ ਚੇਅਰਮੈਨ ਹੀ ਨਹੀਂ ਲੈਣ ਦਿੱਤੇ ਗਏ, ਹੁਣ ਜਿਹੜਾ ਸੰਗਠਨ ਇੰਚਾਰਜ ਰਾਜਪੁਰਾ ਹਲਕਾ ਲਾਇਆ ਸੀ ਉਹ ਤੋਂ ਵੀ ਉਹਨੂੰ ਮਨਸੂਬ ਕਰ ਦਿੱਤਾ ਗਿਆ, ਉਹਨੂੰ ਵੀ ਉਹ ਤੋਂ ਦੂਰ ਕਰ ਦਿੱਤਾ ਗਿਆ। ਤੇ ਸਵਾਲ ਖੜਾ ਹੁੰਦਾ ਕਿ ਆਖਰ ਕਿਸ ਨੂੰ ਡਰ ਹੈ ਕਿ ਪ੍ਰਵੀਨ ਛਾਬੜਾ ਰਾਜਪੁਰੀ ਰਾਜਨੀਤੀ ਤੋਂ ਦੂਰ ਰਵੇ, ਕਿਉਂਕਿ ਉਹਨਾਂ ਨੂੰ ਪੰਜਾਬ ਲੈਵਲ ਦੀ ਜਿਹੜੀ ਵਾਈਸ ਚੇਅਰਮੈਨ ਮਿਲੀ ਹੋਈ ਹੈ ਉਹ ਤਾਂ ਮਿਲੀ ਹੋਈ ਹੈ, ਉਹਨੂੰ ਜਿਹੜਾ ਕਿਸੇ ਨਾਲ ਹਟਾਉਣ ਦੀ ਕੋਸ਼ਿਸ਼ ਨਹੀਂ ਕੀਤੀ ਗਈ। ਇਹ ਜਿਹੜੇ ਦੋ ਰਾਜਪੁਰਾ ਨਾਲ ਸੰਬੰਧਿਤ ਦੋ ਪਦ ਸਨ, ਉਹਨਾਂ ਨੂੰ ਉਸ ਤੋਂ ਦੂਰ ਕੀਤਾ ਗਿਆ। ਇਸ ਤੇ ਰਾਜਨੀਤਿਕ ਗਲਿਆਰੇ ਵਿੱਚ ਕਈ ਤਰ੍ਹਾਂ ਦੀਆਂ ਚਰਚਾਵਾਂ ਨੇ ਕਿ ਆਖਰ ਪ੍ਰਵੀਨ ਛਾਬੜਾ ਦੇ ਜਿਹੜੇ ਰਾਜਪੁਰਾ ਵਿੱਚ ਰਾਜਨੀਤੀ ਤੋਂ ਅੱਗੇ ਵਧਣ ਲਈ ਕਿਸ ਨੂੰ ਡਰ ਲੱਗਦਾ ਹੈ। ਕਿਹਾ ਜਾਂਦਾ ਹੈ ਕਾਰ ਦੀ ਹਾਂਡੀ ਬਾਰ-ਬਾਰ ਨਹੀਂ ਚੜਿਆ ਕਰਦੀ। ਦੋਸਤੋ, ਡੇਢ ਸਾਲ ਦਾ ਸਮਾਂ ਕਰੀਬ ਰਹਿ ਚੁੱਕਿਆ। ਰਾਜਪੁਰਾ ਹਲਕੇ 'ਚ ਰਾਜਪੁਰੇ ਦੀ ਰਾਜਨੀਤੀ ਵਿੱਚ ਰੁਚੀ ਰੱਖਣ ਵਾਲੇ ਹਰ ਵਿਅਕਤੀ ਜਾਣਦਾ ਹੈ ਕਿ ਆਖਰ ਪ੍ਰਵੀਨ ਛਾਬੜਾ ਦੇ ਵੱਡੇ ਕੱਦ ਤੋਂ ਕਿਹਨੂੰ ਡਰ ਲੱਗਦਾ ਹੈ। ਕਹਿੰਦੇ ਰਾਜਨੀਤੀ ਬੜੀ ਅਜੀਬ ਚੀਜ਼ ਹੈ, ਇਸ ਲਈ ਪ੍ਰਵੀਨ ਛਾਬੜਾ ਦੇ ਵੱਡੇ ਕੱਦ ਨੂੰ ਰੋਕਣ ਦੀਆਂ ਰਾਜਪੁਰੇ ਵਿੱਚ ਹਰ ਤਰ੍ਹਾਂ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। ਪਰ ਕਹਿੰਦੇ ਰਾਜਨੀਤੀ ਹੈ, ਜਨਤਾ ਸਭ ਜਾਣਦੀ ਹੈ ਕੌਣ ਪ੍ਰਵੀਨ ਛਾਬੜਾ ਨੂੰ ਅੱਗੇ ਵਧਣ ਤੋਂ ਰੋਕ ਰਿਹਾ ਹੈ। ਦੋਸਤੋ, ਰਾਜਪੁਰਾ ਹਲਕੇ ਦੇ ਵਿੱਚ ਆਉਣ ਵਾਲੇ ਸਮੇਂ ਦੇ ਵਿੱਚ ਕਾਫੀ ਬਦਲਾਵ ਦੇਖਣ ਨੂੰ ਮਿਲੇਗਾ। ਚਾਹੇ ਅੱਜ ਕੋਈ ਇਸ ਗੱਲ ਦੀ ਚਰਚਾ ਨਹੀਂ ਕਰ ਰਿਹਾ, ਪਰ ਇਹ ਤੈਅ ਹੈ ਕਿ ਰਾਜਪੁਰਾ ਦੀ ਰਾਜਨੀਤੀ ਵਿੱਚ ਅਗਲੇ ਸਾਲ ਭੂਚਾਲ ਆਉਣਾ ਤੈਅ ਹੈ। ਇਹ ਇਸ ਭੂਚਾਲ ਦਾ ਕਿਸ ਪਾਰਟੀ ਤੇ ਕਿੰਨਾ ਅਸਰ ਪਵੇਗਾ, ਇਹ ਆਉਣ ਵਾਲਾ ਸਮਾਂ ਦੱਸੇਗਾ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ।